ਇਹ ਮਾਮਲਾ ਕੱਲ ਐਕਸੀਡੈਂਟ ਹੋਇਆ ਦੀ ਆ ਜੀ ਸਾਡੇ ਪਿੰਡ ਦੇ ਹਰਦੀਪ ਸਿੰਘ ਦਾ ਜੀ। ਉਹਨਾਂ ਦਾ ਮਗਰ ਦਿਆਲਪੁਰੇ ਕਣੀ ਆਉਂਦੀ ਗੱਡੀ ਨੇ ਹਿੱਟ ਮਾਰ ਕੇ ਉਹਦੀ ਮਤਲਬ ਐਕਸੀਡੈਂਟ ਹੋ ਗਿਆ। ਉਹਦੀਆਂ ਜਿਹੜੀਆਂ ਲੱਤਾਂ ਨੇ ਮਤਲਬ ਫ੍ਰੈਕਚਰ ਹੋ ਗਈਆਂ ਤੇ ਕਾਫੀ ਗੰਭੀਰ ਸੱਟਾਂ ਵੀ ਵੱਜੀਆਂ। ਉੱਥੋਂ ਅਸੀਂ ਜਿਹੜੇ ਬੰਦੇ ਉਸ ਗੱਡੀ 'ਚ ਤੀਏ ਸ਼ਾਮਲ ਤੀਏ, ਜਿਹਨੇ ਡਰਾਈਵਰ ਤੀ ਜਾਂ ਨਾਲ ਹੋਰ ਤੀ, ਕੁਛ ਦੋ ਉਹ 'ਚੋਂ ਭੱਜ ਗਏ ਬੰਦੇ ਗੱਡੀ 'ਚੋਂ। ਜਿਹੜਾ ਇੱਕ ਉੱਥੇ ਮਤਲਬ ਫੜਿਆ ਗਿਆ ਸਾਰਿਆਂ, ਉਹ ਅਸੀਂ ਲਿਆ ਕੇ ਥਾਣਾ ਐਸਐਚਓ ਸਦਰ ਮੁੱਖ ਮੁਨਸ਼ੀ ਨੂੰ ਫੜਾਇਆ ਗਿਆ ਬੰਦਾ। ਪਰੰਤੂ ਇਨ- ਉਹਨਾਂ ਨੂੰ ਕਿਹਾ ਗਿਆ ਸੀ ਮੁੱਖ ਮੁਨਸ਼ੀ ਨੂੰ ਵੀ ਇਹਦਾ ਮੁਲਾਜ਼ਾ ਕੀਤਾ ਜਾਵੇ ਹਸਪਤਾਲ 'ਚ ਜਾ ਕੇ। ਇਹਨਾਂ ਵੱਲੋਂ ਕਿਹਾ ਗਿਆ ਵੀ ਅਸੀਂ ਆਪ ਕਰਾਵਾਂਗੇ ਮੁਲਾਜ਼ਾ, ਤੁਸੀਂ ਜਾ ਸਕਦੇ ਹੋ। ਫਿਰ ਅਸੀਂ ਜ- ਮਤਲਬ ਹਸਪਤਾਲੋਂ ਮੁੰਡੇ ਨੂੰ ਲੈ ਕੇ ਚਲੇ ਗਏ, ਉਹਨਾਂ ਨੂੰ ਪਟਿਆਲੇ ਰੈਫਰ ਕੀਤਾ ਗਿਆ, ਪਰੰਤੂ ਇਹਨਾਂ ਵੱਲੋਂ ਕੋਈ ਮੁਲਾਜ਼ਾ ਨਹੀਂ ਕੀਤਾ ਗਿਆ। ਅੱਜ ਇਹ ਉਹ ਰਸਤੇ ਵਿੱਚ ਜਾ- ਜਾਂਦੇ ਦੀ ਉਹਦੀ ਡੈਥ ਹੋ ਗਈ, ਪਰੰਤੂ ਇਹਨਾਂ ਵੱਲੋਂ ਕੋਈ ਮੁਲਾਜ਼ਾ ਨਹੀਂ ਕੀਤਾ ਗਿਆ। ਅੱਜ ਇਹ ਮੁਲਾਜ਼ਾ ਕਰਾ ਰਹੇ ਨੇ। ਹੁਣ ਕਹਿੰਦੇ ਉਹ ਵੀ ਆ ਇਕੱਠ ਮੰਨ ਲਾ ਜਦੋਂ ਅਸੀਂ ਲਾਇਆ ਧਰਨਾ, ਫੇਰ ਮੁਲਾਜ਼ਾ ਕਰਾਉਣ ਗਏ ਨੇ।
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ, ਸਰਪੰਚ ਪਿੰਡ ਫੁੱਲੂਵਾਲ ਰੋਡ ਤੋਂ ਜੀ।
ਹਾਂਜੀ, ਕੀ ਮਾਮਲਾ ਜੀ ਇਹ ਪੂਰਾ?
ਸਾ- ਸਾਡੇ ਕੱਲ੍ਹ ਇੱਕ ਹਾਦਸਾ ਹੋਇਆ ਸੀ ਤਕਰੀਬਨ ਤਿੰਨ ਕੁ ਵਜੇ ਜੀ ਪਿਛਲੇ ਟਾਈਮ, ਜੋ ਕਿ ਹਾਦਸਾ ਹੋਇਆ ਸੀਗਾ ਸਾਡੇ ਪਿੰਡੋਂ ਮੁੰਡਾ ਹਰਦੀਪ ਸਿੰਘ ਜੀ ਪੁੱਤਰ ਹਰਪਾਲ ਸਿੰਘ, ਜੋ ਕਿ ਦਾਤੇਵਾਸ ਉਹਦੇ ਫਾਦਰ ਨੂੰ ਲੈਣ ਆਇਆ ਸੀ ਜੀ। ਉਹਨੇ ਬਿਲਕੁਲ ਸ- ਸਕੂਲ ਦੇ ਨਾਲ ਕੰਧ ਦੇ ਨਾਲ ਮੋਟਰਸਾਈਕਲ ਖੜ੍ਹਾਇਆ ਹੋਇਆ ਸੀ, ਜੋ ਕਿ ਗੱਡੀ ਆਈ ਟਵੰਟੀ ਐਚ ਹਰਿਆਣਾ ਨੰਬਰ ਗੱਡੀ ਹੈ ਜੀ, ਦਰੀਆਪੁਰ ਦੇ ਵਿਅਕਤੀ ਦੀ ਗੱਡੀ ਹੈ। ਉਹ ਉਹ ਪੂਰੀ ਫਾਸਟ ਸਪੀਡ ਤੇ ਆ ਰਹੀ ਸੀ, ਆ ਕੇ ਉਹਨੇ ਇੱਕੋ ਦਮ ਉਹਨੂੰ ਆ ਕੇ ਬੈਕ ਸਾਈਡ ਤੋਂ ਇੱਕ ਸਾਈਡ ਤੇ ਖੜ੍ਹੇ ਨੂੰ ਟੱਕਰ ਮਾਰੀ, ਜਿਸ ਵਿੱਚ ਉਹਨੂੰ ਗੰਭੀਰ ਸੱਟਾਂ ਲੱਗੀਆਂ ਜੀ, ਲੱਤਾਂ ਤੋੜ ਦਿੱਤੀਆਂ ਗਈਆਂ, ਹੋਰ ਬਾਹਾਂ ਤੇ ਸੱਟਾਂ ਵਗੈਰਾ ਸੀ, ਜਿਸ ਨੂੰ ਤੁਰੰਤ ਪਟਿਆਲਾ ਰੈਫਰ ਕੀਤਾ ਗਿਆ ਬੁਢਲਾਡੇ ਤੋਂ, ਤੇ ਜਿਸ ਵਿੱਚ ਰਸਤੇ ਜਾਂਦੇ ਉਸ ਦੀ ਮੌਤ ਹੋਈ ਗਈ। ਉਦੋਂ ਬਾਅਦ ਉਸ ਦੋਸ਼ੀਆਂ ਨੂੰ ਜੀ ਉਰੇ ਗ੍ਰਿਫਤਾਰ ਕਰਕੇ ਉਰੇ ਲਿਆਂਦਾ ਗਿਆ, ਪਰ ਸਾਨੂੰ ਇਸ ਰੋਸ ਮੁਜ਼ਾਹਰੇ ਵੱਲੋਂ ਅਸੀਂ ਧਰਨਾ ਲਾਇਆ ਕਿ ਦੋਸ਼ੀਆਂ ਦਾ ਮੁਲਾਜ਼ਾ ਨਹੀਂ ਕਰਾਇਆ ਗਿਆ ਜੀ ਕੱਲ੍ਹ ਹੀ। ਹਾਲਾਂਕਿ ਕ-
ਕੱਲ ਜਿਹੜੇ ਕੱਲ ਦੋਸ਼ੀਆਂ ਨੂੰ ਅਸੀਂ ਫੜ ਕੇ ਲਿਆਂਦੇ ਗਏ, ਜਿਹੜੇ ਮਾੜਾ ਫੜੇ ਗਿਆ ਦੀ ਆ ਮੁੰਡਾ, ਉਹਨੂੰ ਲਿਆ ਕੇ ਉਰੇ ਮੁੱਖ ਮੁਨਸ਼ੀ ਦੇ ਹਵਾਲੇ ਕੀਤਾ ਗਿਆ। ਨਾਲ ਆ ਬੰਦਾ ਹਰਵਿੰਦਰ ਸਿੰਘ, ਉਹਨਾਂ ਨੂੰ ਫੜਾਇਆ ਗਿਆ। ਸਾਥੋਂ ਕਈ ਬੰਦੇ ਆਏ ਸੀ, ਮੰਨ ਲਓ ਅਸੀਂ ਵੀ ਇਹਨਾਂ ਦਾ ਮੁਲਾਜ਼ਾ ਕੀਤਾ ਜਾਵੇ। ਉਹਨਾਂ ਸਾਡੇ ਵੱਲੋਂ ਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਮੁਲਾਜ਼ਾ ਸਾਡੇ ਵੱਲੋਂ ਕਰਾਇਆ ਜਾਊ ਮੁਲਾਜ਼ਮ ਭੇਜ ਕੇ, ਪਰੰਤੂ ਉਹਨਾਂ ਵੱਲੋਂ ਅੱਜ ਤੱਕ ਮੁਲਾਜ਼ਾ ਨਹੀਂ ਕਰਵਾਇਆ ਗਿਆ। ਅੱਜ ਹੁਣ ਹੁਣ ਮੁਲਾਜ਼ਾ ਕਰਾਉਣ ਗਏ ਨੇ ਇਹ।
ਹੁਣ ਵੀ ਸਾਡੇ ਕਹਿਣ ਤੇ ਜੀ ਉਰੇ ਆਉਣ ਤੇ ਇਕੱਠੇ ਹੋਣ ਤੇ ਮੁਲਾਜ਼ਾ, ਹਾਂ ਜੀ, ਫੇਰ ਮੁਲਾਜ਼ਾ ਕਰਾਇਆ ਗਿਆ ਜੀ ਕੱਲ੍ਹ ਦੇ।
ਹੁਣ ਵੀ ਸਾਡੇ ਕਹਿਣ ਤੇ ਆਹ ਧਰਨਾ ਲੱਗਣ ਤੇ ਫੇਰ ਮੁਲਾਜ਼ਾ ਕਰਾਉਣ ਗਏ ਨੇ। ਜੇ ਅਸੀਂ ਚਾਹੁੰਦੇ ਆ ਜਿਹੜੇ ਵੀ ਦੋਸ਼ੀ ਨੇ ਤੇ ਜਿਹੜੇ ਅਫਸਰਾਂ ਦੀ ਅਣਗਹਿਲੀ ਆ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਇਹ ਕੱਲ ਇੱਕ ਕ- ਮੋਟਰਸਾਈਕਲ ਤੇ ਆਈ ਟਵੰਟੀ ਕਾਰ ਦਾ ਐਕਸੀਡੈਂਟ ਹੋਇਆ ਸੀ ਰਾਤ, ਤੇ ਜਿਸ ਸੰਬੰਧ ਵਿੱਚ ਜਿਹੜਾ ਮੋਟਰਸਾਈਕਲ ਸਵਾਰ ਸੀ ਉਹਦੇ ਕਾਫੀ ਸੱਟਾਂ ਲੱਗੀਆਂ ਸੀ, ਜਿਹਦੀ ਮੌਤ ਹੋ ਗਈ ਹੈ, ਤੇ ਜਿਹਦੀ ਅਸੀਂ ਉਹਨਾਂ ਦੇ ਫਾਦਰ ਦੇ ਬਿਆਨ ਲਿਖ ਕੇ ਉਹਦੀ ਕਾਰਵਾਈ ਕਰ ਰਹੇ ਹਾਂ। ਤੇ ਇਸ ਰਾਤ ਮੁਲਾਜ਼ਾ ਕਿਉਂ ਨਹੀਂ ਕਰਾਇਆ? ਮੁਲਾਜ਼ਾ ਕਰਾਉਣ ਉੱਥੇ ਹੋਇਆ, ਹੋਰ ਤਾਂ ਗੱਲ ਕੋਈ ਨਹੀਂ ਹੈਗੀ। ਅਸੀਂ ਇਹਦੀ ਮੁਲਾਜ਼ਾ ਕਰਵਾਤਾ, ਡਾਕਟਰੀ ਮੁਲਾਜ਼ਾ ਵੀ ਹੋ ਗਿਆ ਬੰਦੇ ਦਾ, ਬੰਦਾ ਫੜ ਲਿਆ, ਡਾਕਟਰੀ ਮੁਲਾਜ਼ਾ ਹੋ ਗਿਆ, ਕੋਈ ਇਸ਼ੂ ਨਹੀਂ ਹੈਗਾ ਇਸ ਗੱਲ ਦਾ। ਠੀਕ ਹੈ, ਅਸੀਂ ਆਪਣੇ ਤੌਰ ਤੇ ਕਾਨੂੰਨੀ ਕਾਰਵਾਈ ਕਰ ਰਹੇ ਹਾਂ।